ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਮੁਲਾਜ਼ਮਾਂ ਦੇ ਵੱਲੋਂ ਨਗਰ ਨਿਗਮ ਦੇ ਖਿਲਾਫ ਹੜਤਾਲ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਇੱਥੇ ਇਹਨਾਂ ਮੁਲਾਜ਼ਮਾਂ ਦਾ ਇਹ ਕਹਿਣਾ ਹੈ ਕਿ ਇਹਨਾਂ ਨੂੰ ਟਿੱਪਰਾਂ ਤੇ ਕੰਮ ਕਰਨ ਦੇ ਲਈ ਰੱਖਿਆ ਗਿਆ ਸੀ। ਜਦ ਪਿਛਲੇ ਜਿਹੜੇ ਮੁਲਾਜ਼ਮ ਨੇ ਉਹ ਹੜਤਾਲ ਤੇ ਸਨ ਤਾਂ ਉਸ ਵੇਲੇ ਇਹਨਾਂ ਨੂੰ ਡਿਊਟੀ ਤੇ ਰੱਖਿਆ ਜਾਂਦਾ ਹੈ। ਪਹਿਲਾਂ 100 ਮੁਲਾਜ਼ਮਾਂ ਨੂੰ ਫਾਰਗ ਕੀਤਾ ਗਿਆ ਸੀ ਤੇ ਹੁਣ ਅੱਜ 250 ਮੁਲਾਜ਼ਮਾਂ ਨੂੰ ਹੀ ਫਾਰਗ ਕਰਨ ਦਾ ਐਲਾਨ ਜਿਹੜਾ ਹੈ ਉਹ ਕੀਤਾ ਗਿਆ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਹੁਣ ਹੜਤਾਲ ਕੀਤੀ ਜਾ ਰਹੀ ਹੈ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ ਕੱਲ 100 ਤੇ ਅੱਜ ਪੂਰੇ 250 ਮੁਲਾਜ਼ਮਾਂ ਨੂੰ ਫਾਰਗ ਕਰ ਦਿੱਤਾ ਗਿਆ ਤੇ ਇਹਨਾਂ ਇੱਥੇ ਹੜਤਾਲ ਕਰਕੇ ਕਿਹਾ ਹੈ ਕਿ ਸਾਨੂੰ ਸਾਡਾ ਰੋਜ਼ਗਾਰ ਦਿੱਤਾ ਜਾਵੇ, ਅਸੀਂ ਡੋਰ ਟੂ ਡੋਰ ਕੂੜਾ ਚੁੱਕਣ ਦਾ ਕੰਮ ਕੀਤਾ ਹੈ ਤੇ ਤਿਉਹਾਰੀ ਦਿਨਾਂ ਦੇ ਵਿੱਚ ਵੀ ਅਸੀਂ ਕੰਮ ਕੀਤੇ ਨੇ। ਇਹਨਾਂ ਦਾ ਕਹਿਣਾ ਹੈ ਕਿ ਸ਼ਨੀਵਾਰ ਤੋਂ ਗੱਡੀਆਂ ਬੰਦ ਕਰਕੇ ਹੁਣ ਹੜਤਾਲ ਕੀਤੀ ਜਾ ਰਹੀ ਹੈ ਤੇ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਟਿੱਪਰ ਚੱਲਣ ਨਹੀਂ ਦਿੱਤੇ ਜਾਣਗੇ। ਇਸ ਦੇ ਨਾਲ ਹੀ ਇਹਨਾਂ ਦਾ ਇਹ ਕਹਿਣਾ ਹੈ ਕਿ 4 ਮਹੀਨੇ ਹੋ ਗਏ ਨੇ ਕੰਮ ਤੇ ਲੱਗਿਆਂ ਨੂੰ, ਇੱਕ ਮਹੀਨੇ ਤੱਕ ਦੀ ਤਨਖਾਹ ਜਿਹੜੀ ਹੈ ਉਹ ਨਹੀਂ ਪਾਈ ਗਈ ਹੈ।
ਕੀ ਨਾਮ ਹੈ?
ਮੇਰਾ ਨਾਮ ਵਿਜੇ ਜੀ।
ਕੀ ਕਹਿਣਾ ਚਾਹੋਗੇ, ਜਿਹੜੇ ਹੜਤਾਲ ਕੀਤੇ, ਕਿਉਂ ਕੀਤੇ, ਕੀ ਗੱਲ?
ਇਹ ਜੀ ਸਾਨੂੰ 250 ਬੰਦਿਆਂ ਨੇ ਉਹਨਾਂ ਨੇ ਰੱਖਿਆ ਸੀ, ਠੀਕ ਹੈ ਜੀ। ਉਹਦੇ ਵਿੱਚੋਂ 100 ਮੁਲਾਜ਼ਮ ਇਹਨਾਂ ਨੇ ਫਾਰਗ ਕਰ ਦਿੱਤਾ ਜੀ। ਸਾਡੀ ਮੰਗ ਇਹੀ ਹੈ ਜੀ ਵੀ ਇਹਨਾਂ ਤੋਂ ਵੀ ਨਗਰ ਨਿਗਮ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਡੀ ਬੇਨਤੀ ਇਹ ਹੈ ਜੀ ਵੀ ਸਾਡੇ ਜਿਹੜੇ 250 ਮੁਲਾਜ਼ਮ ਹੈ, 250 250 ਮੁਲਾਜ਼ਮ ਸਾਡਾ ਰੱਖਿਆ ਜਾਵੇ। ਜਿਵੇਂ ਕੰਮ ਚੱਲ ਰਿਹਾ ਸੀ ਅਸੀਂ ਉਦਾਂ ਹੀ ਆਪਦੀ ਲਗਨ ਨਾਲ ਕਰਾਂਗੇ।
ਕਾਹਦੇ ਤੇ ਰੱਖੇ ਸੀ?
ਇਹ ਜੀ ਟਿੱਪਰ ਤੇ ਰੱਖੇ ਸੀ ਜੀ ਇਹਨਾਂ ਨੇ, ਠੀਕ ਹੈ ਜੀ। ਜਿਹੜੇ ਪੁਰਾਣੇ ਬੰਦੇ ਸੀ ਉਹਨਾਂ ਨੇ ਹੜਤਾਲ ਕੀਤੀ ਸੀ ਜੀ ਤੇ ਇਹਨਾਂ ਨੇ ਕਿਹਾ ਵੀ ਪੁਰਾਣੇ ਬੰਦੇ ਹੜਤਾਲ ਤੇ ਵੀ ਤੁਸੀਂ ਸਾਡਾ ਸਾਥ ਦਿਓ ਵੀ ਤੁਹਾਨੂੰ ਕਿਸੇ ਨੂੰ ਹਟਾਇਆ ਨਹੀਂ ਜਾਊ। ਤੇ ਹੁਣ ਜੀ ਸਾਡਾ ਸਾਥ ਕੋਈ ਵੀ ਦੇਣ ਵਾਸਤੇ ਨਹੀਂ ਆ ਰਿਹਾ।
ਕਿੰਨੇ ਬੰਦੇ ਰੱਖੇ ਸੀਗੇ ਤੇ ਕਿੰਨੇ ਹੈਗੇ ਹੁਣ ਜਿਹੜੇ ਭਰਤੀ ਕੀਤੇ ਇਹਨਾਂ ਨੇ?
ਇਹਨਾਂ ਨੇ ਜੀ 250 ਮੁਲਾਜ਼ਮ ਰੱਖਿਆ ਸੀ ਤੇ 250 ਦਾ 250 ਮੁਲਾਜ਼ਮ ਇਹਨਾਂ ਨੇ ਹੁਣ ਕੱਲ ਨੂੰ ਇਹ 100 ਬੰਦੇ ਦਾ ਕਹਿੰਦੇ ਸੀ ਤੇ ਅੱਜ ਇਹਨਾਂ ਨੇ 250 250 ਬੰਦਾ ਸਾਰਾ ਫਰਕ ਕਰਤਾ ਜੀ। ਤੇ ਅਸੀਂ ਚਾਹੁੰਦੇ ਵੀ ਸਾਨੂੰ ਜਿਹੜਾ ਰੁਜ਼ਗਾਰ ਇਹਨਾਂ ਨੇ ਦਿੱਤਾ ਸੀਗਾ ਵੀ ਸਾਨੂੰ ਸਾਡੇ ਤੋਂ ਖੋਇਆ ਨਾ ਜਾਵੇ ਜੀ ਉਹ।
ਤੁਹਾਡਾ ਕੰਮ ਕੀ ਹੁੰਦਾ ਸੀ?
ਸਾਡਾ ਕੰਮ ਸੀ ਜੀ ਅਸੀਂ ਘਰਾਂ ਦੇ ਵਿੱਚੋਂ ਡੋਰ ਟੂ ਡੋਰ ਕੂੜਾ ਕਲੈਕਟ ਕਰਦੇ ਸੀ।
ਕਿੰਨੀਆਂ ਗੱਡੀਆਂ ਨੇ ਟੋਟਲ ਜਿਹੜੀ ਜਿਨ੍ਹਾਂ ਦੇ ਤੁਸੀਂ ਲੱਗੇ ਹੋ?
ਦੇਖੋ ਜੀ, ਇੰਨਾ ਕੁ ਤਾਂ ਸਾਨੂੰ ਹਿਸਾਬ ਕਿਤਾਬ ਨਹੀਂ ਹੈ ਜੀ, ਪਰ ਫਿਰ ਵੀ ਗੱਡੀਆਂ ਹੈਗੀਆਂ ਜੀ, ਇਹ 75 76 ਟਿੱਪਰ ਨੇ ਜੀ ਸਾਰੇ।
ਸ਼ਿਫਟ ਵਾਈਜ਼ ਕੰਮ ਕਰਦੇ ਸੀ?
ਹਾਂਜੀ, ਸ਼ਿਫਟ ਵਾਈਜ਼ ਕੰਮ ਕਰਦੇ ਸੀ ਜੀ ਅਸੀਂ, ਡੋਰ ਟੂ ਡੋਰ ਕੂੜਾ ਚੱਕਦੇ ਸੀ, ਠੀਕ ਹੈ ਜੀ। ਤੇ ਸਾਡੀ ਦੋ ਸ਼ਿਫਟਾਂ ਹੁੰਦੀਆਂ ਸੀ ਜੀ, ਇੱਕ ਸਵੇਰ 6 ਵਜੇ ਤੋਂ ਲੈ ਕੇ 2 ਵਜੇ ਤੱਕ, 2 ਵਜੇ ਤੋਂ ਲੈ ਕੇ ਇੱਕ 10 ਵਜੇ ਤੱਕ।
ਤੇ ਇਹ ਜਿਹੜਾ ਹੁਣ ਕਿੰਨੇ ਦਿਨਾਂ ਤੋਂ ਨਹੀਂ ਚੱਲ ਰਹੀਆਂ ਗੱਡੀਆਂ?
ਠੀਕ ਹੈ ਜੀ। ਇਹ ਜੀ ਗੱਡੀਆਂ ਸ਼ਨੀਵਾਰ ਤੋਂ ਬੰਦ ਕੀਤੀਆਂ ਜੀ ਅਸੀਂ, ਠੀਕ ਹੈ ਜੀ। ਸਾਡਾ ਰੋਸ ਪ੍ਰਦਰਸ਼ਨ ਚੱਲ ਰਿਹਾ ਜੀ। ਅਸੀਂ ਰੋਸ ਪ੍ਰਦਰਸ਼ਨ ਜਿਹੜਾ ਅਸੀਂ ਕੀਤਾ, ਇਹ ਅਸੀਂ ਆਪਦੇ ਹੱਕ ਵਾਸਤੇ ਕੀਤਾ ਜੀ ਵੀ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਹੈ ਜੀ। ਨਾ ਅਸੀਂ ਦੇਖੋ ਜੀ, ਅਸੀਂ ਸ਼ਹਿਰ ਨਿਵਾਸੀਆਂ ਦਾ ਇੰਨਾ ਅਸੀਂ ਕੂੜਾ ਚੱਕਿਆ ਜੀ, ਠੀਕ ਹੈ ਜੀ। ਅਸੀਂ ਦੀਵਾਲੀ ਵੀ ਉਹਨਾਂ ਦੀ ਖਰਾਬ ਨਹੀਂ ਕਰਨ ਦਿੱਤੀ ਜੀ ਵੀ ਨਹੀਂ ਜੀ ਉਹਨਾਂ ਦੀ ਦੀਵਾਲੀ ਦੇ ਵਿੱਚ ਹਨਾ ਵੀ ਕਿਸੇ ਦੇ ਘਰੇ ਕੂੜਾ ਨਾ ਹੋਵੇ, ਵੀ ਅਸੀਂ ਇਹਨਾਂ ਦੇ ਨਾਲ ਰਲ ਕੇ ਚੱਲੇ ਜੀ, ਵੀ ਸਾਡਾ ਵੀ ਸਾਥ ਇਹਨਾਂ ਦਾ ਦੇਣ ਦਾ ਹੱਕ ਬਣਦਾ।
ਜੇ ਇਹਨਾਂ ਤੁਹਾਡੀਆਂ ਮੰਗਾਂ ਨਹੀਂ ਮੰਨਦੇ ਜਿੰਨੀ ਦੇਰ, ਉਨੀ ਦੇਰ ਟਿੱਪਰ ਚੱਲਣਗੇ ਕਿ ਨਹੀਂ ਚੱਲਣਗੇ?
ਜੇ ਸਾਡੀਆਂ ਦੇਖੋ ਜੀ, ਜੇ ਇਹਨਾਂ ਨੇ ਸਾਡੀਆਂ ਮੰਗਾਂ ਮੰਨੀਆਂ ਜੀ, ਫਿਰ ਅਸੀਂ ਐਵੇਂ ਹੀ ਰੋਸ ਪ੍ਰਦਰਸ਼ਨ ਸਾਡਾ ਜਾਰੀ ਰਹੂਗਾ।
ਹੁਣ ਤੱਕ ਤੁਹਾਨੂੰ
ਟਿੱਪਰ ਚੱਲਣ ਦਿਓਗੇ?
ਟਿੱਪਰ ਅਸੀਂ ਨਹੀਂ ਚੱਲਣ ਦਿੰਦੇ।
ਹੁਣ ਤੱਕ ਕਿੰਨੇ ਕੁ ਮਹੀਨਿਆਂ ਦੀ ਤਨਖਾਹ ਦਿੱਤੀ ਗਈ ਹੈ ਜੀ?
ਸਾਨੂੰ ਇੱਕ ਵੀ ਮਹੀਨੇ ਦੀ ਤਨਖਾਹ ਨਹੀਂ ਦਿੱਤੀ ਗਈ ਜੀ। ਸਾਨੂੰ ਹੁਣ ਚੌਥਾ ਮਹੀਨਾ ਲੱਗ ਗਿਆ ਸੀ, ਠੀਕ ਹੈ ਜੀ। ਚੌਥੇ ਮਹੀਨੇ ਦੇ ਵਿੱਚ 18 ਤਰੀਕ ਨੂੰ ਇਹਨਾਂ ਨੇ ਸਾਨੂੰ 18 ਤਰੀਕ ਤੋਂ ਬਾਅਦ ਸਾਨੂੰ ਇਹਨਾਂ ਨੇ ਕਹਿਤਾ ਵੀ ਤੁਸੀਂ ਫਾਰਗ ਹੋ, ਵੀ ਤੁਸੀਂ ਕਿੱਥੇ ਵੀ ਜਾ ਸਕਦੇ ਹੋ।
ਬਿਨਾਂ ਖਰਚਾ?
ਬਿਨਾਂ ਖਰਚੇ ਤੋਂ, ਹਾਂਜੀ। ਅਸੀਂ ਜੀ ਆਪਦਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚਲਾਇਆ ਜੀ। ਅਸੀਂ ਗਰੀਬ ਘਰ ਦੇ ਪਰਿਵਾਰ ਦੇ ਬੱਚੇ ਹਾਂ ਜੀ। ਸਾਡਾ ਬਾਲਮਿਕ ਸਮਾਜ ਇਹਨਾਂ ਨੇ ਬਖੇਰਤਾ ਜੀ, ਅਲੱਗ-ਅਲੱਗ ਕਰਤਾ ਜੀ।
ਲੱਗਦਾ ਨਹੀਂ ਵੀ ਜਦੋਂ ਦੂਸਰੀ ਤੁਹਾਡੇ ਤੋਂ ਜਿਹੜੇ ਪਹਿਲੇ ਸੀ ਉਹਨਾਂ ਨੇ ਹੜਤਾਲ ਕੀਤੀ ਸੀ, ਤੁਹਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀ? ਲੱਗਦਾ ਹੁਣ ਵੀ ਇਹ ਗਲਤ ਕੰਮ ਹੋਇਆ?
ਹਾਂਜੀ, ਗਲਤ ਹੋਇਆ ਜੀ ਇਹ।
ਕਿਉਂਕਿ ਪਹਿਲਾਂ ਉਹਨਾਂ ਨਾਲ ਧੋਖਾ ਕਰਦੇ, ਹੁਣ ਤੁਹਾਡੇ ਨਾਲ।
ਹਾਂਜੀ, ਅਸੀਂ ਉਹਨਾਂ ਦੇ ਨਾਲ ਹੁਣ ਵੀ ਹਾਂ ਜੀ, ਅਸੀਂ ਹੁਣ ਵੀ ਉਹਨਾਂ ਦੇ ਨਾਲ ਹੈ ਜੀ। ਦੇਖੋ, ਸਾਡਾ ਸਮਰਥਨ ਇਹੀ ਹੈ ਜੀ ਵੀ ਸਾਨੂੰ ਕਿਤੇ ਨਾ ਕਿਤੇ ਵੀ ਰੁਜ਼ਗਾਰ ਦਿੱਤਾ ਜਾਵੇ।
ਜੇ ਤੁਸੀਂ ਉਹਨਾਂ ਦੇ ਨਾਲ ਖੜਦੇ ਹੁੰਦੇ, ਉਦੋਂ ਅੱਜ ਤੁਹਾਨੂੰ ਹਟਾ ਕੇ ਹੋਰ ਭਰਤੀ ਕਰ ਲੈਂਦੇ, ਉਦੋਂ ਉਹਨਾਂ ਨੂੰ ਹਟਾ ਕੇ ਹੋਰ ਭਰਤੀ ਕਰਨਾ, ਲੱਗਦਾ ਆਪਸ ਵਿੱਚ ਤਾਲਮੇਲ ਹੋ ਕੇ ਹੀ ਭਰਤੀ ਹੋਣਾ ਚਾਹੀਦਾ।
ਹਾਂਜੀ, ਤਾਲਮੇਲ ਹੋ ਕੇ ਹੀ ਇਹਨਾਂ ਨੇ ਭਰਤੀ ਕਰਵਾਉਣੀ ਸੀ ਜੀ। ਇਹਨਾਂ ਨੇ ਧੱਕੇਸ਼ਾਹੀ ਨਾਲ ਇਹ ਜਿਹੜੀ ਕਰਵਾਇਆ ਜੀ ਸਿਸਟਮ, ਇੱਕ ਤਾਂ ਸਾਡਾ ਹਟਾਉਣ ਦਾ ਜਿਹੜਾ ਸਿਸਟਮ ਹੈ ਇਹਨਾਂ ਨੇ ਬਹੁਤ ਗਲਤ ਕਰਾਇਆ ਜੀ, ਠੀਕ ਹੈ ਜੀ। ਇਹਦੇ ਵਿੱਚ ਸਾਡੀ ਦੇਖੋ ਜੀ, ਕਿਉਂਕਿ ਆਸ ਉਮੀਦ ਲੈ ਕੇ ਕੋਈ ਬੰਦੇ ਰੁਜ਼ਗਾਰ ਆਪਦਾ ਪੱਕਾ ਛੱਡ ਕੇ ਬੰਦੇ 12 12 13 13 ਸਾਲਾਂ ਤੋਂ ਪ੍ਰਾਈਵੇਟ ਕੰਮ ਕਰ ਰਹੇ ਸੀ ਕਿਤੇ ਵੀ ਬੰਦੇ, ਹਨਾ ਜੀ। ਹੁਣ ਜੇ ਉਹਨਾਂ ਦੇ ਕੋਲੇ ਅਸੀਂ ਦੁਬਾਰਾ ਜਾਵਾਂਗੇ ਸਰ, ਉਹ ਸਾਨੂੰ ਥੋੜ੍ਹੀ ਨਾ ਰੱਖਣਗੇ ਜੀ। ਉਹ ਤਾਂ ਕਹਿਣਗੇ ਵੀ ਤੁਸੀਂ ਤਾਂ ਪਹਿਲਾਂ ਧੋਖਾ ਦੇ ਗਏ ਸਾਨੂੰ।
ਕਿੰਨੀ ਤਨਖਾਹ ਤੇ ਰੱਖਿਆ ਗਿਆ ਸੀ ਇਸ ਵਕਤ?
ਇਹਨਾਂ ਨੇ ਜੀ ਸਾਨੂੰ ਤਨਖਾਹ ਤੇ ਰੱਖਿਆ ਸੀ ਜੀ 14,375 ਰੁਪਏ ਦੇ ਹਿਸਾਬ ਨਾਲ।
ਹੁਣ ਤੱਕ ਕੋਈ ਪੈਸਾ ਨਹੀਂ?
ਹੁਣ ਤੱਕ ਸਾਨੂੰ ਕੋਈ ਪੈਸਾ ਨਹੀਂ ਆਇਆ।
ਕੀ ਕਹਿ ਰਹੇ ਜੀ ਉਹ ਤਨਖਾਹ ਮੰਗਦੇ, ਕੀ ਕਹਿੰਦੇ?
ਅਸੀਂ ਤਨਖਾਹ ਮੰਗਦੇ ਹਾਂ, ਸਾਨੂੰ ਕਹਿ ਦਿੰਦੇ ਵੀ ਅਸੀਂ ਤੁਹਾਨੂੰ ਜਾਣਦੇ ਨਹੀਂ। ਵੀ ਜਦੋਂ ਸਾਡੇ ਤੋਂ ਕੂੜਾ ਕਲੈਕਟ ਕਰਵਾ ਰਹੇ ਸੀਗੇ, ਉਦੋਂ ਤਾਂ ਸਾਨੂੰ ਜਾਣਦੇ ਸੀ ਨਾ ਸਰ। ਅਸੀਂ ਸੁੰਡੀਆਂ ਪਈਆਂ ਹੋਈਆਂ ਲੋਕਾਂ ਦੇ ਘਰਾਂ ਦੇ ਵਿੱਚੋਂ ਅਸੀਂ ਕੂੜਾ ਚੱਕਿਆ ਜੀ, ਠੀਕ ਹੈ ਜੀ। ਬਹੁਤ ਹਸਪਤਾਲਾਂ ਦੇ ਵਿੱਚ ਬਹੁਤ ਕੂੜਾ ਸੀਗਾ ਜੀ, ਬਹੁਤ ਲੋਕਾਂ ਦੇ ਘਰਾਂ ਦੇ ਵਿੱਚ ਕੂੜਾ ਸੀਗਾ, ਕਿਉਂਕਿ ਦੀਵਾਲੀ ਦਾ ਤਿਉਹਾਰ ਸੀਗਾ ਜੀ, ਉਹਨਾਂ ਨੇ ਸਫਾਈ ਸਫੂਈ ਕੀਤੀਆਂ ਸੀਗੀਆਂ, ਲੋਕਾਂ ਨੇ ਆਪਣਾ ਅੜੰਗ ਬੜੰਗ ਕੂੜਾ ਸਾਰਾ ਕੱਢ ਦਿੰਦੇ।
ਤੁਹਾਨੂੰ ਵਰਤਿਆ ਗਿਆ?
ਹਾਂਜੀ, ਸਾਨੂੰ ਵਰਤਿਆ ਗਿਆ ਜੀ, ਸਾਨੂੰ ਯੂਜ਼ ਹੋਇਆ ਜੀ ਸਾਡਾ। ਅਸੀਂ ਚਾਹੁੰਦੇ ਵੀ ਇਹ ਕਰਪਟ ਬਿਲਕੁਲ ਨਾ ਹੋਵੇ ਜੀ ਸਾਡੇ ਨਾਲ।